ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਡਾਕਟਰ Harman Zira। ਸਾਥੀਓ, ਅੱਜ ਅਸੀਂ ਧਨੀਏ ਤੋਂ ਮਿਲਣ ਵਾਲੇ ਕਿਹੜੇ-ਕਿਹੜੇ ਫਾਇਦੇ ਸਾਡੇ ਸਰੀਰ ਨੂੰ, ਉਸ ਬਾਰੇ ਜਾਣਾਂਗੇ। ਸੋ ਧਨੀਏ ਦਾ ਸੇਵਨ ਕਰਨ ਦੇ ਵੀ ਅੱਜ ਅਸੀਂ ਤਿੰਨ ਤਰੀਕਿਆਂ ਬਾਰੇ ਜਾਣਾਂਗੇ। ਸੋ ਤਿੰਨੇ ਵੱਖਰੇ ਵੱਖਰੇ ਜਿਹੜੇ ਤਰੀਕੇ ਆ, ਇਹ ਸਾਡੀ ਸਿਹਤ ਨੂੰ ਵੱਖਰਾ ਵੱਖਰਾ ਲਾਭ ਦਿੰਦੇ ਆ, ਫਾਇਦਾ ਦਿੰਦੇ ਆ। ਸੋ ਸਾਡੇ ਡਾਈਜੈਸਟਿਵ ਹੈਲਥ ਤੋਂ ਲੈ ਕੇ ਸ਼ੂਗਰ ਤੱਕ ਕੰਟਰੋਲ ਕਰਨ ਦੀ ਇਹਨਾਂ 'ਚ ਤਾਕਤ ਆ ਧਨੀਏ ਦੇ ਵਿੱਚ। ਸੋ ਆਓ ਉਹ ਕਿਹੜੇ ਤਿੰਨ ਤਰੀਕੇ ਆ ਧਨੀਏ ਦਾ ਸੇਵਨ ਕਰਨ ਦੇ, ਉਹਨਾਂ ਨੂੰ ਜਾਣਦੇ ਆ। ਸੋ ਸਾਥੀਓ, ਆ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ Harman Zira, ਇਹਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵੀ ਦਬਾ ਲਓ ਤੇ ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਵੀਡੀਓ ਦਾ ਲਾਭ ਮਿਲੇ, ਫਾਇਦਾ ਮਿਲੇ। ਸੋ ਸਾਥੀਓ, ਆਓ ਪਹਿਲਾਂ ਤਾਂ ਜਾਣਦੇ ਹਾਂ ਵੀ ਧਨੀਏ ਦਾ ਇੱਕ ਜਿਹੜਾ ਪਹਿਲਾ ਤਰੀਕਾ ਏ ਇਹਨੂੰ ਖਾਣ ਦਾ, ਇਹਦਾ ਸੇਵਨ ਕਰਨ ਦਾ, ਸੋ ਉਹ ਹੈਗਾ ਏ ਧਨੀਏ ਦੇ ਪਾਣੀ ਦਾ ਸੇਵਨ ਕਰਨਾ। ਸੋ ਧਨੀਆ ਦਾ ਜਿਹੜਾ ਪਾਣੀ ਆ ਨੂੰ ਬਣਾਉਣਾ ਕਿਵੇਂ, ਉਸ ਬਾਰੇ ਵੀ ਗੱਲ ਕਰਦੇ ਹਾਂ। ਪਹਿਲਾਂ ਇਹਦੇ ਫਾਇਦੇ ਜਾਣ ਲੈਂਦੇ। ਸੋ ਸਾਥੀਓ, ਜੇ ਧਨੀਏ ਦਾ ਪਾਣੀ ਅਸੀਂ ਸਵੇਰੇ ਨਿਰਣੇ ਕਾਲਜੇ ਪੀਂਦੇ ਹਾਂ ਤਾਂ ਇਹ ਸਾਡੇ ਹਾਜ਼ਮੇ ਨੂੰ ਵੀ ਠੀਕ ਰੱਖਦਾ, ਡਾਈਜੈਸਟਿਵ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਹੈ। ਇਹ ਸਾਡੇ ਐਸਿਡਿਟੀ, ਅਫਾਰਾ, ਬਲੋਟਿੰਗ, ਜਿਨ੍ਹਾਂ ਦਾ ਪੇਟ ਫੁੱਲ ਜਾਂਦਾ ਏ ਖਾਣਾ ਖਾਣ ਤੋਂ ਬਾਅਦ, ਉਸ ਵਾਸਤੇ ਬੜਾ ਵਧੀਆ। ਸਾਡੇ ਪੇਟ ਨੂੰ ਫੁੱਲਣ ਤੋਂ ਬਚਾਉਂਦਾ ਏ, ਬਲੋਟਿੰਗ ਤੋਂ ਬਚਾਉਂਦਾ, ਅਫਾਰੇ ਤੋਂ ਬਚਾਉਂਦਾ ਤੇ ਐਸਿਡਿਟੀ ਨਹੀਂ ਹੋਣ ਦਿੰਦਾ। ਓਵਰਆਲ ਸਾਡੇ ਡਾਈਜੈਸਟਿਵ ਸਿਸਟਮ ਨੂੰ ਇਹ ਮਜ਼ਬੂਤ ਕਰਦਾ ਏ। ਇਹਦੇ ਨਾਲ ਨਾਲ ਜਿਹੜਾ ਧਨੀਏ ਦਾ ਪਾਣੀ ਆ, ਇਹ ਸਾਡੇ ਸ਼ੂਗਰ ਵਾਸਤੇ ਬਹੁਤ ਵਧੀਆ। ਕੁਝ ਸਟੱਡੀਜ਼ ਇਹ ਦੱਸਦੀਆਂ, ਇਹ ਦਾਅਵਾ ਕਰਦੀਆਂ ਵੀ ਧਨੀਆ ਸਾਡੇ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵਧਾਉਂਦਾ ਏ ਜੇ ਅਸੀਂ ਧਨੀਏ ਦਾ ਪਾਣੀ ਦਾ ਸੇਵਨ ਕਰਾਂਗੇ ਤਾਂ। ਸੋ ਇਹ ਗਲੂਕੋਜ਼ ਦੇ ਮੈਟਾਬੋਲਿਜ਼ਮ ਨੂੰ ਵੀ ਵਧਾ ਦਿੰਦਾ ਏ, ਭਾਵ ਜਿਹੜੀ ਵੀ ਅਸੀਂ ਸ਼ੂਗਰ ਖਾਂਦੇ ਹਾਂ ਭੋਜਨ ਰਾਹੀਂ ਜਾਂ ਹੋਰ ਮਿੱਠਾ ਖਾਂਦੇ ਹਾਂ, ਉਹਦਾ ਜਿਹੜਾ ਮੈਟਾਬੋਲਿਜ਼ਮ ਆ ਉਹ ਵੱਧ ਹੋ ਜਾਂਦਾ ਏ, ਸ਼ੂਗਰ ਨੂੰ ਬਾਲਦਾ ਏ। ਸੋ ਵਾਧੂ ਸਾਡੇ ਬਲੱਡ ਸ਼ੂਗਰ ਦਾ ਲੈਵਲ ਉੱਪਰ ਨਹੀਂ ਜਾਂਦਾ। ਸੋ ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਵਧੀਆ ਏ ਧਨੀਏ ਦੇ ਪਾਣੀ ਦਾ ਸੇਵਨ ਕਰਨਾ। ਇਸ ਤੋਂ ਇਲਾਵਾ ਸਾਥੀਓ, ਧਨੀਏ ਦਾ ਪਾਣੀ ਜਿਨ੍ਹਾਂ ਨੂੰ ਸੋਜਾਂ ਰਹਿੰਦੀਆਂ ਏ, ਜਿਨ੍ਹਾਂ ਦੀ ਕਹਿ ਲਓ ਵੀ ਕਿਡਨੀ ਹੈਲਥ ਸਹੀ ਨਹੀਂ ਗੀ, ਸੋ ਇਹ ਸਾਡੀ ਕਿਡਨੀਜ਼ ਨੂੰ ਵੀ ਡੀਟੌਕਸੀਫਾਈ ਕਰਦਾ ਏ। ਜਿਨ੍ਹਾਂ ਦੇ ਸਵੇਰੇ ਸਵੇਰੇ ਮੂੰਹ 'ਤੇ ਸੋਜ ਆਉਂਦੀ ਆ ਜਾਂ ਪੂਰੇ ਸਰੀਰ 'ਚ ਸੋਜਾਂ ਏ, ਸੋ ਉਹਨਾਂ ਨੂੰ ਵੀ ਇਹ ਹੌਲੀ ਹੌਲੀ ਠੀਕ ਕਰਨ ਦੀ ਤਾਕਤ ਰੱਖਦਾ ਏ। ਸੋ ਇੱਕ ਕੁਦਰਤੀ ਡਾਇਯੂਰੇਟਿਕ ਦਾ ਕੰਮ ਕਰਦਾ ਏ, ਵਾਟਰ ਦੀ ਰਿਟੈਂਸ਼ਨ ਨੂੰ ਘਟਾਉਂਦਾ, ਸਾਡੇ ਸਰੀਰ 'ਚ ਜਿਹੜਾ ਪਾਣੀ ਜਮ੍ਹਾਂ ਹੋਇਆ ਉਹਨੂੰ ਬਾਹਰ ਕੱਢਦਾ ਏ। ਸੋ ਧਨੀਏ ਦੇ ਪਾਣੀ ਦੇ ਸੇਵਨ ਦੇ ਨਾਲ ਸਾਡੀ ਕਿਡਨੀ ਹੈਲਥ ਵੀ ਵਧੀਆ ਹੁੰਦੀ ਆ। ਸਾਥੀਓ, ਧਨੀਏ ਦਾ ਪਾਣੀ ਬਣਾਉਣਾ ਕਿਵੇਂ ਆ? ਰਾਤ ਨੂੰ ਇੱਕ ਚਮਚਾ ਧਨੀਏ ਦੇ ਬੀਜਾਂ ਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ ਤੇ ਸਵੇਰੇ ਉੱਠ ਕੇ ਨਿਰਣੇ ਕਾਲਜੇ ਇਹਨਾਂ ਨੂੰ ਛਾਣ ਲਓ ਇਸ ਪਾਣੀ ਨੂੰ, ਤੇ ਇਸ ਪਾਣੀ ਦਾ ਤੁਸੀਂ ਸੇਵਨ ਕਰਨਾ ਹੈ ਸਵੇਰੇ ਉੱਠ ਕੇ ਨਿਰਣੇ ਕਾਲਜੇ। ਸੋ ਇਹਦੇ ਨਾਲ ਤੁਹਾਨੂੰ ਜਿਹੜੇ ਮੈਂ ਆਹ ਲਾਭ ਦੱਸੇ ਜ਼ਰੂਰ ਮਿਲਣਗੇ। ਸੋ ਅਗਲਾ ਜਿਹੜਾ ਤਰੀਕਾ ਹੈ ਧਨੀਏ ਨੂੰ ਵਰਤਣ ਦਾ, ਉਹ ਹੈਗਾ ਧਨੀਏ ਦੀ ਚਾਹ ਬਣਾ ਕੇ ਜਾਂ ਕਾੜ੍ਹਾ ਕਹਿ ਲਓ ਬਣਾ ਕੇ ਪੀਣ ਦਾ।
ਸੋ ਧਨੀਏ ਦਾ ਜਿਹੜਾ ਅਸੀਂ ਕਾੜਾ ਬਣਾ ਕੇ ਪੀਂਦੇ ਹਾਂ, ਉਹਦੇ ਵੱਖਰੇ ਫਾਇਦੇ ਆ ਸਾਥੀਓ। ਸੋ ਧਨੀਏ ਦਾ ਕਾੜਾ ਪੀਣ ਦੇ ਨਾਲ ਕਹਿ ਲਓ ਵੀ ਸਾਡੇ ਜਿਨ੍ਹਾਂ ਨੂੰ ਜੋੜਾਂ 'ਚ ਦਰਦ ਆ, ਆਰਥਰਾਈਟਸ ਆ, ਗਠੀਆ ਏ ਜਿਨ੍ਹਾਂ ਨੂੰ, ਕਿਉਂਕਿ ਇਹਦੇ ਵਿੱਚ ਐਂਟੀ ਇਨਫਲਾਮੇਟਰੀ ਗੁਣ ਹੁੰਦੇ ਆ ਧਨੀਏ ਦੇ ਵਿੱਚ। ਸੋ ਜਦੋਂ ਅਸੀਂ ਇਹਦਾ ਕਾੜਾ ਬਣਾ ਕੇ ਪੀਂਦੇ ਹਾਂ, ਇਹ ਐਂਟੀ ਇਨਫਲਾਮੇਟਰੀ ਗੁਣ ਆ, ਇਹ ਹੋਰ ਐਕਟੀਵੇਟ ਹੋ ਜਾਂਦੇ ਆ। ਸੋ ਇਹ ਸਾਡੇ ਜੋੜਾਂ ਦੇ ਦਰਦਾਂ ਤੋਂ ਬਹੁਤ ਵਧੀਆ ਏ। ਸੋ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਰਹਿੰਦੇ ਆ ਜਾਂ ਜੋੜਾਂ 'ਚ ਸੋਜ ਰਹਿੰਦੀ ਆ, ਉਹ ਜ਼ਰੂਰ ਇਹਦਾ ਸੇਵਨ ਕਰਨ। ਇਸ ਤੋਂ ਇਲਾਵਾ ਔਰਤਾਂ ਵਿੱਚ ਮਾਹਵਾਰੀ ਦੌਰਾਨ ਜਿਹੜਾ ਪੇਟ ਦਰਦ ਜਿਨ੍ਹਾਂ ਨੂੰ ਜ਼ਿਆਦਾ ਸ਼ਿਕਾਇਤ ਰਹਿੰਦੀ ਆ, ਉਸ ਵਾਸਤੇ ਵੀ ਜਿਹੜਾ ਧਨੀਏ ਦਾ ਕਾਹਵਾ ਏ, ਇਹ ਬਹੁਤ ਵਧੀਆ ਏ। ਸੋ ਇਹਦੇ ਨਾਲ ਨਾਲ ਇੱਕ ਕੁਦਰਤੀ ਕਹਿ ਲਓ ਡੀਟੌਕਸੀਫਾਈ ਵੀ ਕਰਦਾ ਸਾਡੇ ਸਰੀਰ ਨੂੰ, ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਆ, ਸਾਡੇ ਫਰੀ ਰੈਡੀਕਲਸ ਤੋਂ ਸਾਡੇ ਸਰੀਰ ਦੇ ਅੰਗਾਂ ਨੂੰ ਬਚਾ ਕੇ ਰੱਖਦਾ ਏ ਜੇ ਅਸੀਂ ਧਨੀਏ ਦੀ ਜਿਹੜੀ ਇਹ ਚਾਹ ਬਣਾ ਕੇ ਪੀਂਦੇ। ਇਹਦੇ ਨਾਲ ਨਾਲ ਸਾਥੀਓ ਸਾਡੇ ਮਾੜੇ ਕੋਲੈਸਟਰੋਲ ਨੂੰ ਵੀ ਘੱਟ ਕਰਦਾ ਏ ਧਨੀਏ ਦਾ ਜਿਹੜਾ ਅਸੀਂ ਚਾਹ ਬਣਾ ਕੇ ਪੀਂਦੇ ਹਾਂ। ਸੋ ਇਹਦੇ ਨਾਲ ਸਾਡਾ ਜਿਹੜਾ ਐਲ ਡੀ ਐਲ ਆ, ਉਹ ਮਾੜਾ ਕੋਲੈਸਟਰੋਲ ਹੇਠ ਆਉਂਦਾ ਏ ਅਤੇ ਜਿਹੜਾ ਐਚ ਡੀ ਐਲ ਚੰਗਾ ਕੋਲੈਸਟਰੋਲ ਉਹ ਉੱਪਰ ਜਾਂਦਾ ਏ। ਸੋ ਇਹ ਸਾਡੇ ਦਿਲ ਦੀ ਸਿਹਤ ਲਈ ਬੜਾ ਵਧੀਆ ਏ। ਅਤੇ ਇਹਦੀ ਚਾਹ ਬਣਾਉਣੀ ਕਿਵੇਂ ਆ ਸਾਥੀਓ? ਇੱਕ ਚਮਚਾ ਤੁਸੀਂ ਧਨੀਏ ਦੇ ਬੀਜ ਲਓ, ਇਹਨਾਂ ਨੂੰ ਤੁਸੀਂ ਦੋ ਕੱਪ ਪਾਣੀ ਦੇ ਵਿੱਚ ਉਬਾਲੋ ਦਸ ਤੋਂ ਪੰਦਰਾਂ ਮਿੰਟ, ਅਤੇ ਜਦੋਂ ਵਧੀਆ ਤਰੀਕੇ ਨਾਲ ਉਬਲ ਜਾਣ ਤਾਂ ਇਹ ਪਾਣੀ ਨੂੰ ਗੁਣਗੁਣਾ ਜਾਂ ਜਦੋਂ ਠੰਡਾ ਹੋ ਜੇ ਤਾਂ ਇਹਦੇ ਵਿੱਚ ਇੱਕ ਚਮਚਾ ਤੁਸੀਂ ਸ਼ਹਿਦ ਦਾ ਵੀ ਮਿਲਾ ਸਕਦੇ ਹੋ। ਇਸ ਤੋਂ ਬਾਅਦ ਇਹਦਾ ਸੇਵਨ ਕਰੋ, ਇਹਦੀ ਚਾਹ ਦਾ ਤੁਹਾਨੂੰ ਇਹ ਸਾਰੇ ਬੈਨੀਫਿਟਸ ਜ਼ਰੂਰ ਮਿਲਣਗੇ। ਅਤੇ ਸਾਥੀਓ ਅਗਲਾ ਤਰੀਕਾ ਧਨੀਏ ਦਾ ਸੇਵਨ ਕਰਨ ਦਾ, ਧਨੀਏ ਦੇ ਪਾਊਡਰ ਦਾ ਸੇਵਨ ਕਰਨਾ। ਸੋ ਇਹਦਾ ਪਾਊਡਰ ਵੀ ਬਣਾਉਣ ਦੀ ਵਿਧੀ ਵੀ ਦੱਸਦਾ ਹਾਂ। ਸੋ ਧਨੀਏ ਦੇ ਵਿੱਚ ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ ਬਹੁਤ ਵਧੀਆ ਹੁੰਦਾ ਹੈ। ਸੋ ਧਨੀਏ ਦਾ ਪਾਊਡਰ ਸਾਨੂੰ ਠੰਡਕ ਵੀ ਦਿੰਦਾ ਏ, ਗਰਮੀਆਂ 'ਚ ਸਾਡੇ ਸਰੀਰ ਨੂੰ ਇੱਕ ਠੰਡੀ ਤਸੀਰ ਦਿੰਦਾ ਏ, ਸੋ ਬਹੁਤ ਵਧੀਆ ਏ। ਇਸ ਤੋਂ ਇਲਾਵਾ ਇਹਦੇ ਵਿੱਚ ਆਇਰਨ ਹੁੰਦਾ ਜਿਹੜਾ ਸਾਡੇ ਖੂਨ ਨੂੰ ਵਧਾਉਂਦਾ ਏ, ਐਚ ਬੀ ਨੂੰ ਵਧਾਉਂਦਾ ਏ। ਸੋ ਸਾਨੂੰ ਅਨੀਮੀਆ ਹੋਣ ਤੋਂ, ਅਨੀਮੀਆ ਹੋਣ ਦੇ ਖਤਰੇ ਤੋਂ ਬਚਾ ਕੇ ਰੱਖਦਾ ਏ। ਅਤੇ ਕੈਲਸ਼ੀਅਮ, ਮੈਗਨੀਸ਼ੀਅਮ ਹੋਣ ਕਰਕੇ ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤੀ ਦਿੰਦਾ ਅਤੇ ਸਾਡੇ ਇਮਿਊਨ ਸਿਸਟਮ ਵਾਸਤੇ ਵੀ ਬਹੁਤ ਵਧੀਆ ਏ। ਸੋ ਇਹਦਾ ਜਿਹੜਾ ਪਾਊਡਰ ਆ ਉਹ ਤਿਆਰ ਕਿਵੇਂ ਕਰਨਾ ਹੈ? ਤੁਸੀਂ ਧਨੀਏ ਨੂੰ ਹਲਕਾ ਜਿਹਾ ਡਰਾਈ ਰੋਸਟ ਕਰ ਲਓ, ਜਦੋਂ ਸੁਨਹਿਰੇ ਕਲਰ ਦਾ ਹੋ ਜੇ, ਗੋਲਡਨ ਰੰਗ ਦਾ ਹੋ ਜੇ, ਤਾਂ ਇਹਨੂੰ ਬਰੀਕ ਪੀਸ ਲਓ ਗ੍ਰਾਈਂਡਰ ਦੇ ਵਿੱਚ, ਮਿਕਸੀ ਦੇ ਵਿੱਚ। ਸੋ ਇਹਦਾ ਤੁਸੀਂ ਅੱਧਾ ਚਮਚਾ ਜਿਹੜਾ ਗੁਨਗੁਨੇ ਜਿਹੇ ਪਾਣੀ 'ਚ ਮਿਲਾ ਕੇ ਇਹਦਾ ਤੁਸੀਂ ਸੇਵਨ ਕਰਨਾ ਹੈ। ਦਿਨ 'ਚ ਦੋ ਵਾਰ ਕਰੋ ਇਹਦਾ ਅੱਧਾ ਅੱਧਾ ਚਮਚਾ, ਤਾਂ ਤੁਹਾਨੂੰ ਇਹ ਸਾਰੇ ਲਾਭ, ਸਾਰੇ ਬੈਨੀਫਿਟਸ ਮਿਲਣਗੇ। ਸੋ ਸਾਥੀਓ ਇਹ ਵੱਖਰੇ ਵੱਖਰੇ ਤਰੀਕਿਆਂ ਨਾਲ ਜੇ ਅਸੀਂ ਧਨੀਏ ਦਾ ਸੇਵਨ ਕਰਦੇ ਹਾਂ ਤਾਂ ਸਾਨੂੰ ਵੱਖਰੇ ਵੱਖਰੇ ਲਾਭ ਮਿਲਦੇ ਆ। ਸੋ ਥੋੜ੍ਹਾ ਜਿਹਾ ਬਰੀਫਲੀ ਇਹਨਾਂ ਨੂੰ ਦੁਬਾਰਾ ਆਪਾਂ ਸਮਝ ਲੈਂਦੇ ਹਾਂ। ਸੋ ਜੇ ਅਸੀਂ ਧਨੀਏ ਦਾ ਜਿਹੜਾ ਪਾਣੀ ਪੀਂਦੇ ਹਾਂ, ਰਾਤ ਨੂੰ ਭਿਉਂ ਕੇ ਰੱਖਣਾ ਜਿਹੜਾ ਧਨੀਆ, ਸਵੇਰੇ ਉੱਠ ਕੇ ਨਿਰਣੇ ਕਾਲਜੇ, ਤਾਂ ਇਹਦੇ ਨਾਲ ਸਾਡਾ ਹਾਜ਼ਮਾ ਵਧੀਆ ਰਹਿੰਦਾ, ਡਾਈਜੈਸਟਿਵ ਸਿਸਟਮ ਵਧੀਆ ਰਹਿੰਦਾ ਹੈ। ਇਸ ਤੋਂ ਇਲਾਵਾ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ, ਕਿਡਨੀ ਦੀ ਬਿਮਾਰੀ ਹੋਣ ਤੋਂ ਸਾਨੂੰ ਬਚਾ ਕੇ ਰੱਖਦਾ ਹੈ, ਸਾਡੇ ਸਰੀਰ 'ਚੋਂ ਸੋਜਾਂ ਨੂੰ ਘਟਾਉਂਦਾ ਹੈ।
ਤੇ ਜੇ ਅਸੀਂ ਇਹਦਾ ਕਾਹਵਾ ਪੀਂਦੇ ਹਾਂ, ਇਹਦੀ ਚਾਹ ਪੀਂਦੇ ਹਾਂ, ਤਾਂ ਇਹਦੇ ਨਾਲ ਸਾਡੇ ਜੋੜਾਂ ਦੇ ਦਰਦਾਂ ਤੋਂ ਸਾਨੂੰ ਰਾਹਤ ਮਿਲਦੀ ਆ, ਮਾਹਵਾਰੀ ਦੌਰਾਨ ਜਿਹੜਾ ਦਰਦ ਹੁੰਦਾ ਉਸ ਤੋਂ ਰਾਹਤ ਮਿਲਦੀ ਆ। ਇਸ ਤੋਂ ਇਲਾਵਾ ਧਨੀਏ ਦਾ ਕਾਹਵਾ ਪੀਣ ਦੇ ਨਾਲ ਸਾਡਾ ਜਿਹੜਾ ਮਾੜਾ ਕੋਲੈਸਟਰੋਲ ਉਹ ਹੇਠਾਂ ਜਾਂਦਾ ਏ। ਅਤੇ ਜਿਹੜਾ ਧਨੀਏ ਦਾ ਅਸੀਂ ਪਾਊਡਰ ਦਾ ਸੇਵਨ ਕਰਦੇ ਹਾਂ, ਉਹਦੇ ਨਾਲ ਸਾਡੀਆਂ ਹੱਡੀਆਂ ਵੀ ਮਜ਼ਬੂਤ ਹੁੰਦੀਆਂ, ਸਾਡਾ ਖੂਨ ਵਧਾਉਣ 'ਚ ਸਾਡੀ ਸਹਾਇਤਾ ਕਰਦਾ ਏ, ਸਾਡੀ ਇਮਿਊਨਿਟੀ ਸਹੀ ਰੱਖਦਾ। ਅਤੇ ਇਹਦਾ ਪਾਊਡਰ ਜਿਹੜਾ ਉਹ ਸਾਡੇ ਡਾਈਜੈਸਟਿਵ ਐਂਜਾਈਮ ਨੂੰ ਵੀ ਸਟਿਮੂਲੇਟ ਕਰਦਾ ਏ, ਜਿਹੜੇ ਸਾਡੇ ਭੋਜਨ ਨੂੰ ਪ ਪਚਾਉਣ ਵਾਲੇ ਐਂਜਾਈਮਸ ਹੁੰਦੇ ਆ। ਸੋ ਇਹਨਾਂ ਨੂੰ ਐਕਟੀਵੇਟ ਕਰਦਾ, ਸਟਿਮੂਲੇਟ ਕਰਦਾ, ਜਿਹਦੇ ਕਰਕੇ ਸਾਡਾ ਜਿਹੜਾ ਜੋ ਵੀ ਅਸੀਂ ਖਾਧਾ ਪੀਤਾ ਏ ਉਹਦੇ ਵਿਚਲੇ ਜਿੰਨੇ ਵੀ ਪੌਸ਼ਟਿਕ ਤੱਤ ਸਾਨੂੰ ਮਿਲਦੇ, ਕਿਉਂਕਿ ਉਹ ਭੋਜਨ ਨੂੰ ਤੋੜਨ ਦਾ ਕੰਮ ਐਂਜਾਈਮਸ ਹੀ ਕਰਦੇ ਆ। ਸੋ ਜਦੋਂ ਐਂਜਾਈਮ ਐਕਟੀਵੇਟ ਹੋ ਜਾਂਦੇ, ਸਟਿਮੂਲੇਟ ਹੋ ਜਾਂਦੇ ਆ, ਤਾਂ ਸਾਡੇ ਸਾਰਾ ਖਾਧਾ ਪੀਤਾ ਸਾਨੂੰ ਲੱਗਣ ਲੱਗ ਜਾਂਦਾ। ਸੋ ਇਹ ਜਾਣਕਾਰੀ ਨੂੰ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅੱਗੇ ਵੀ ਸਿਹਤ ਨੂੰ ਲੈ ਕੇ ਮੈਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦਾ ਰਹੂੰਗਾ ਇਸੇ ਚੈਨਲ ਦੇ ਮਾਧਿਅਮ ਰਾਹੀਂ। ਸੋ ਇਹਨੂੰ ਸਬਸਕ੍ਰਾਈਬ ਕਰ ਲਓ ਇਸ YouTube channel ਨੂੰ, dr harman zira ਨੂੰ, ਤੇ ਬੈਲ ਆਈਕਨ ਦਬਾ ਲਓ ਤੇ ਜਰੂਰ ਕਮੈਂਟ ਦੇ ਵਿੱਚ ਦੱਸਣਾ ਵੀ ਅਗਲੀ ਵੀਡੀਓ ਕਿਹੜੀ ਸਿਹਤ ਸਮੱਸਿਆ ਬਾਰੇ ਬਣਾਈ ਜਾਵੇ। ਸੋ ਇਜਾਜ਼ਤ ਦਿਓ ਸਾਥੀਓ, ਧੰਨਵਾਦ।